ਜਿਹੜੀ ਚੋਰੀ ਹੋਈ ਹੈ ਸਕੂਲ ਦੇ ਵਿੱਚ, ਇਸ ਨੂੰ ਕਿਵੇਂ ਦੇਖੋਗੇ ਤੁਸੀਂ ਵੀ ਕਿਹਨੇ ਕੀਤੀ ਆ? ਕੋਈ ਜੀ ਨਸ਼ੇੜੀ ਬੰਦੇ ਆ ਜਾਂ ਕੌਣ ਲੈ ਕੇ ਕਰਕੇ?
ਜੋ ਦੇਰ ਰਾਤ ਚੋਰੀ ਹੋਈ ਹੈ 27 ਤਰੀਕ ਦੀ ਰਾਤ ਨੂੰ, ਇਹ ਬਹੁਤ ਨਿੰਦਣਯੋਗ ਘਟਨਾ ਹੈ ਜੀ, ਕਿਉਂਕਿ ਆਪਾਂ ਦੇਖਦੇ ਹਾਂ ਜੀ ਸਰਕਾਰੀ ਸਕੂਲਾਂ ਦਾ ਪਹਿਲਾਂ ਹੀ ਹਾਲ ਬਹੁਤ ਮਾੜਾ ਹੈ ਜੀ। ਜੋ ਸਕੂਲ ਚੱਲ ਰਹੇ ਆ, ਪ੍ਰਾਇਮਰੀ ਰੱਖ ਲਗੇ, ਹਾਈ ਸਕੂਲ ਰੱਖ ਲਗੇ, ਇੱਕ ਪ੍ਰਿੰਸੀਪਲ ਲੈਵਲ ਦਾ ਅਫਸਰ ਪੰਚਾਇਤ ਤੋਂ ਆਮ ਜੋ ਆਪਣੇ NRI ਸੱਜਣ ਹੈ ਉਹਨਾਂ ਤੋਂ ਭੀਖ ਮੰਗ ਕੇ ਸਕੂਲ ਚਲਾਉਂਦੇ ਆ ਜੀ, ਕਿਉਂਕਿ ਨਾ ਤਾਂ ਗੌਰਮੈਂਟ ਇਹਨਾਂ ਨੂੰ ਕੋਈ ਫੰਡ ਦੇ ਰਹੀ ਹੈ ਤੇ ਨਾ ਹੀ ਕੋਈ ਗੌਰਮੈਂਟ ਦਾ ਕੋਈ ਜ਼ਿਆਦਾ ਕੋਈ ਪੁਖਤਾ ਇਹਨਾਂ ਵੱਲ ਧਿਆਨ ਹੈ। ਇਕੱਲੇ ਸਕੂਲਾਂ ਨੂੰ ਰੰਗ ਕਰਾਉਣ ਨਾਲ ਸਕੂਲ ਕੋਈ ਵਧੀਆ ਨਹੀਂ ਬਣ ਜਾਂਦੇ। ਕੋਈ ਸਕੂਲ ਪ੍ਰਤੀ ਸਟਾਫ ਹੋਵੇ, ਕੋਈ ਚੌਕੀਦਾਰ ਹੋਵੇ ਜਾਂ ਜੋ ਸਕੂਲ ਦੀ ਦੇਖ ਰੇਖ ਕਰ ਸਕੇ, ਕੋਈ ਅਜਿਹੇ ਅਫਸਰ ਸਕੂਲ ਦੇ ਵਿੱਚ ਹੋਣ। ਜੋ ਰਾਤ ਚੋਰੀ ਹੋਈ, ਕਰੀਬ 1 ਲੱਖ ਰੁਪਏ ਦੇ ਕਰੀਬ ਇਹ ਚੋਰੀ ਹੋ ਗਈ, ਜਿਹਨੂੰ ਦੇਖ ਕੇ ਇਹ ਲੱਗਦਾ ਜੀ ਅੱਜ ਦੇ ਸਮੇਂ ਵੀ ਪੁਲਿਸ ਨਾਲੋਂ ਚੋਰਾਂ ਦਾ, ਬਦਮਾਸ਼ਾਂ ਦਾ ਹੌਸਲਾ ਜ਼ਿਆਦਾ ਹੈ ਜੀ, ਉਹਨਾਂ ਦੀ ਦਹਿਸ਼ਤ ਜ਼ਿਆਦਾ ਹੈ। ਮੈਂ ਕਿਉਂ ਕਹਿ ਰਿਹਾ ਜੀ, ਕਰੀਬ 1 ਮਹੀਨਾ ਪਹਿਲਾਂ 1 ਲੱਖ 1.5 ਲੱਖ ਦੇ ਕਰੀਬ ਰਾਮਿਆਂ ਨੇ ਸਕੂਲ ਦੇ ਵਿੱਚ ਕਰੀਬ ਚੋਰੀ ਸੇਮ ਇਦਾਂ ਹੀ ਹੋਈ ਸੀ ਜੀ।
ਬਹਿਬਲ ਖੁਰਦ ਤੋਂ ਵੀ ਹੋਈ ਹੈ ਪਹਿਲਾਂ।
ਬਹਿਬਲ ਖੁਰਦ ਵੀ ਹੋਈ ਹੈ, ਡਿਸਟ੍ਰਿਕਟ ਫਰੀਦਕੋਟ ਦੇ ਵਿੱਚੋਂ ਮੇਰਾ ਪਿੰਡ ਰੋੜੀਕਪੂਰ ਹੈ, ਬਲਾਕ ਜੈਤੋ, ਜਿੱਥੋਂ ਅਸੀਂ ਅੱਜ ਇਹ ਤੁਹਾਡੇ ਮਾਧਿਅਮ ਦੇ ਥਰੂ ਅਸੀਂ ਇਹ ਖਬਰ ਦੇ ਰਹੇ ਹਾਂ।
ਬਲਾਕ ਜੈਤੋ ਦੀ ਗੱਲ ਹੈ।
ਤੇ ਨੁਕਸਾਨ ਹੋਇਆ ਜੀ, ਜਿਹੜਾ ਅੱਜ ਨੁਕਸਾਨ ਹੋ ਗਿਆ, ਮੈਨੂੰ ਨਹੀਂ ਲੱਗਦਾ ਵੀ ਬਹੁਤ ਛੇਤੀ ਗੌਰਮੈਂਟ ਇਹਦੀ ਪੂਰਤੀ ਕਰ ਦੂਗੀ। ਨਾ ਮਾਤਰ ਹੈ ਜੀ, ਕਰਦੇ ਹੀ ਨਹੀਂਗੇ, ਸਕੂਲਾਂ ਵੱਲ ਧਿਆਨ ਹੀ ਹੈ ਨਹੀਂਗਾ ਜੀ। ਬਹੁਤ ਨੁਕਸਾਨ ਹੋਇਆ ਜੀ ਬੱਚਿਆਂ ਪ੍ਰਤੀ, ਸਾਨੂੰ ਵੀ ਦੁੱਖ ਲੱਗਿਆ ਜੀ ਵੀ ਬੱਚਿਆਂ ਦਾ ਨੁਕਸਾਨ ਹੈ ਜੀ।
ਕਿੰਨੀਆਂ ਐਲਈਡੀਆਂ ਲਾਈਆਂ ਗਈਆਂ ਇੱਥੋਂ?
3 ਦੇ ਕਰੀਬ ਐਲਈਡੀਆਂ ਗਈਆਂ ਜੀ, ਇੱਕ ਮਿਊਜ਼ਿਕ ਸਿਸਟਮ ਗਿਆ ਜੀ, ਇੱਕ ਇੱਥੇ ਸਾਡੇ ਮੇਨ ਪ੍ਰਿੰਸੀਪਲ ਸਾਹਿਬ ਵੱਲੋਂ ਕੋਈ ਬਾਬੇ ਨਾਨਕ ਦੀ ਹੱਟੀ ਦੇ ਨਾਮ ਤੇ ਕੋਈ ਇੱਥੇ ਘੱਟ ਫੀਸ ਤੇ ਕਿਤਾਬਾਂ, ਕੋਈ ਉੱਦਾਂ ਦਾ ਕੋਈ ਸਿਸਟਮ ਤੋਰਿਆ ਗਿਆ ਜੀ, ਜਿਹਦੇ 'ਚ ਕੋਈ 10-12 ਹਜ਼ਾਰ ਰੁਪਏ ਦਾ ਡੋਨੇਟ ਦਾ ਪੈਸਾ ਪਿਆ ਸੀ, ਉਹ ਲੈ ਗਏ ਜੀ। ਇੱਕ ਚੌਕੀਦਾਰ ਦੀ ਕਿੰਨੀ ਕੁ ਤਨਖਾਹ ਹੈ ਜੀ? 10 ਤੋਂ 15 ਹਜ਼ਾਰ ਤੇ ਚੌਕੀਦਾਰ ਲੱਗਣ ਨੂੰ ਤਿਆਰ ਹੈ ਜੀ, ਇਹ ਤੋਂ ਘੱਟ ਤੇ ਵੀ ਲੱਗਣ ਨੂੰ ਤਿਆਰ ਹੈ ਜੀ। ਤੁਸੀਂ ਜ਼ਿਲ੍ਹੇ ਦੇ ਵਿੱਚ ਰਾਊਂਡ ਲਾ ਲਓ ਜੀ, ਕਿੰਨੇ ਸਕੂਲਾਂ 'ਚ ਤੁਹਾਨੂੰ ਚੌਕੀਦਾਰ ਮਿਲਦੇ ਆ ਜੀ। ਇੱਕ ਚੌਕੀਦਾਰ ਰੱਖਣ ਦਾ ਤਾਂ ਕੋਈ ਮਾਰਜਨ ਨਹੀਂ ਗੌਰਮੈਂਟ ਕੋਲੇ ਜੀ।
ਨਹੀਂ, ਸਰਕਾਰ ਤਾਂ ਕਹਿੰਦੇ ਸਮਾਰਟ ਸਕੂਲ ਬਣਾ ਰਹੇ ਹਾਂ ਅਸੀਂ ਮਤਲਬ।
ਨਹੀਂ, ਸਮਾਰਟ ਸਕੂਲ ਜੀ ਇੱਕ ਆਪਾਂ ਜੇ ਚਾਰ ਦੀਵਾਰੀਆਂ ਰੰਗ ਕਰਤੀਆਂ ਜੀ, ਉਹਨਾਂ ਦਾ ਸਮਾਰਟ ਸਕੂਲ ਨਹੀਂ ਬਣਦੇ ਜੀ।
ਹੂੰ
ਉਹਦਾ ਢਾਂਚਾ ਵੀ ਹੋਣਾ ਚਾਹੀਦਾ ਜੀ ਸਾਰਾ, ਜੋ ਕੋਈ ਮੈਨੇਜ। ਮੇਰੇ ਸਕੂਲ ਦੇ ਵਿੱਚ 10 ਤੋਂ 12 ਲੱਖ ਦਾ ਸਮਾਨ ਇੱਥੇ ਪਿਆ ਹੈ ਜੀ ਹੁਣ ਵੀ।
ਹੂੰ ਹੂੰ
ਅੱਜ ਦੀ ਚੋਰੀ ਹੋ ਗਈ, ਜਦੋਂ ਪਹਿਲਾਂ ਚੋਰ ਨਾ ਫੜੇ ਗਏ, 15 ਦਿਨਾਂ ਨੂੰ ਇਹ ਸਮਾਨ ਚੋਰੀ ਹੋਇਆ, ਕੱਲ੍ਹ ਨੂੰ ਹੀ ਬੱਚਿਆਂ ਨੂੰ ਤਾਂ ਇਹਦੀ ਲੋੜ ਹੈ ਜੀ।
ਹੂੰ
ਹੁਣ
ਜਿਹੜੇ ਚੋਰ ਆ, ਕੀ ਲੱਗਦਾ ਵੀ ਉਹ ਆਸੇ-ਪਾਸੇ ਪਿੰਡਾਂ 'ਚ ਹੋ ਸਕਦੇ ਆ ਕੋਈ? ਜਿਹੜਾ ਭੇਤੀ ਬੰਦਾ ਕੋਈ ਚੋਰੀ ਕਰੂ, ਆਮ ਬੰਦੇ ਨੂੰ ਪਤਾ ਹੀ ਨਹੀਂ ਹੋਊਗਾ।
ਜਿਹੜੀ ਇਹ ਚੋਰੀ ਹੋਈ ਹੈ ਜੀ, ਸਾਰੀ ਪਲੈਨਿੰਗ ਨਾਲ ਹੋਈ ਹੈ ਜੀ। ਕੋਈ ਨਵਾਂ ਤਾਂ ਬੰਦਾ ਉੱਠ ਕੇ ਚੋਰੀ ਨਹੀਂ ਕਰਦਾ ਜੀ। ਜਿੱਥੋਂ ਤੱਕ ਮੇਰਾ ਆਈਡੀਆ ਜੀ, ਥਾਣਿਆਂ ਦੇ ਵਿੱਚ ਤਕਰੀਬਨ ਸਾਰੇ ਚੋਰਾਂ ਦਾ ਡਾਟਾ ਇੰਨਾ ਕੁ ਹੁੰਦਾ ਹੀ ਹੈ ਜੀ। ਜੇ ਪੁੱਛਗਿੱਛ ਕਰਨੀ ਹੋਵੇ ਤਾਂ ਚੋਰ ਨਿਕਲ ਸਕਦਾ ਜੀ।
ਹੂੰ
ਜੇ ਪੁਲਿਸ ਪ੍ਰਸ਼ਾਸਨ ਚਾਹਵੇ ਤਾਂ ਕੱਢ ਸਕਦਾ।
ਹਾਂ, ਕੱਢ ਸਕਦਾ ਜੀ। ਜੇ ਕੋਈ ਇਸ ਚੀਜ਼ ਤੇ ਪਹਿਲਾਂ ਪੈਰਵਾਈ ਕਰੀ ਹੁੰਦੀ ਜੀ, ਇੱਕ ਮਹੀਨਾ ਪਹਿਲਾਂ ਰਾਮੇ ਨੇ ਚੋਰੀ ਹੋਈ ਸੀ, ਤੁਹਾਡੇ ਮਾਧਿਅਮ ਨੇ ਹੀ ਉਹ ਵਿਖਾਈ ਸੀਗੀ ਆਪਣੇ ਆਲ ਓਵਰ ਪੰਜਾਬ ਦੇ ਵਿੱਚ, ਕੋਈ ਉਹਦੇ ਤੇ ਮੈਨੂੰ ਤਾਂ ਲੱਗਦਾ ਨਹੀਂ ਕੋਈ ਕਾਰਵਾਈ ਹੋਈ ਹੋਵੇ ਜਾਂ ਕੋਈ ਕਿਸੇ ਕੋਈ
ਹੂੰ।
ਜਿਵੇਂ ਸਕੂਲਾਂ ਦੇ ਵਿੱਚ ਪਹਿਲਾਂ ਚੌਕੀਦਾਰ ਹੁੰਦੇ ਸੀ, ਹੁਣ ਸਕੂਲਾਂ ਦੇ ਵਿੱਚ ਚੌਕੀਦਾਰ ਕਿਸੇ ਕਿਸੇ ਸਕੂਲ 'ਚ ਚੌਕੀਦਾਰ ਹੈ ਨਹੀਂਗਾ। ਜੇ ਗੱਲ ਕਰੀਏ ਲੱਖਾਂ ਰੁਪਈਆਂ ਦਾ ਸਕੂਲਾਂ ਦੇ ਵਿੱਚ ਸਮਾਨ ਪਿਆ।
ਚੌਕੀਦਾਰ ਤਾਂ ਤੁਸੀਂ ਛੱਡੋ ਜੀ, ਟੀਚਰਾਂ ਦੀ ਗਿਣਤੀ ਦੀ ਵੀ ਕਮੀ ਹੈ ਜੀ। ਕਈ ਸਕੂਲਾਂ 'ਚ ਤਾਂ ਵਿਹਲੇ ਬੈਠੇ ਟੀਚਰ, ਬੱਚਿਆਂ ਦੀ ਗਿਣਤੀ ਘੱਟ ਹੈ, ਸਕੂਲ ਟੀਚਰ ਜ਼ਿਆਦੇ ਆ ਉੱਥੇ। ਤੇ ਜਿਵੇਂ ਮੇਰਾ ਸਕੂਲ ਹੈ ਜੀ, ਇੱਥੇ ਤਾਂ ਟੀਚਰ ਵੀ ਜੇ ਮੈਂ ਕਹਾਂ ਜੀ, ਟੀਚਰ ਵੀ ਕੋਈ ਬਹੁਤੇ ਨਹੀਂ, ਕਮਰਿਆਂ ਦੀ ਕਮੀ ਹੈ ਜੀ।
ਜੋ ਆਪਣੀਆਂ ਓਪਨ ਬਾਲਕੋਨੀਆਂ ਜੀ, ਅਸੀਂ ਦੇਖਦੇ ਹੀ ਰਹਿੰਦੇ ਹਾਂ, ਪੰਚਾਇਤ ਨੂੰ ਦਿਖਾਉਂਦੇ ਹੀ ਰਹਿੰਦੇ ਆ, ਉੱਥੇ ਪਰਦੇ ਪਾ ਕੇ ਬੱਚਿਆਂ ਨੂੰ ਬਹਾਇਆ ਜੀ, ਸਰਦੀ ਦੀ ਰੁੱਤ ਹੈ ਜੀ। ਕਿਸੇ ਪਾਸੋਂ ਵੀ ਕੋਈ ਸਕੂਲ ਦਾ ਸਿਸਟਮ ਸਹੀ ਨਹੀਂ ਲੱਗ ਰਿਹਾ ਜੀ ਮੈਨੂੰ ਤਾਂ।
ਜਿਵੇਂ ਛੁੱਟੀਆਂ ਚੱਲ ਰਹੀਆਂ ਜੀ, ਤੁਹਾਨੂੰ ਕਿੱਦਾਂ ਪਤਾ ਲੱਗਦਾ ਜੀ ਸੁਬਾਹ?
ਵੈਸੇ ਤਾਂ ਜੀ ਛੁੱਟੀਆਂ ਦੇ ਵਿੱਚ ਵੀ ਅਸੀਂ ਘਰੇ ਨਹੀਂ ਬੈਠਦੇ, ਅਸੀਂ ਰੋਜ਼ਾਨਾ ਡੇਲੀ ਆਉਂਦੇ ਹਾਂ। ਕੱਲ੍ਹ ਜ਼ਿਆਦਾ ਬਾਰਿਸ਼ ਕਰਕੇ ਕੱਲ੍ਹ ਮਿਸਤਰੀ ਵੀ ਨਹੀਂ ਅਸੀਂ ਇੱਥੇ ਲਾਇਆ ਸੀ ਤੇ ਕੱਲ੍ਹ ਹੀ ਅਸੀਂ ਜ਼ਿਆਦਾ ਬਾਰਿਸ਼ ਕਰਕੇ ਨਹੀਂ ਆ ਸਕੇਗੇ। ਤੋ ਕੱਲ੍ਹ ਹੀ ਫਿਰ ਜਦੋਂ ਮੀਂਹ ਜ਼ਿਆਦਾ ਪੈਂਦਾ ਹੋਣੇ ਕਰਕੇ ਅਸੀਂ ਇੱਕ ਵਾਰੀ ਵੈਸੇ ਤੇ ਸਾਡਾ ਟੀਚਰ ਡੇਲੀ ਆਉਂਦਾ, ਵੈਸੇ ਗੇੜਾ ਮਾਰਦਾ, ਪਰ ਦਿਨੇ ਤਾਂ ਅਸੀਂ ਚਲੋ ਇੱਥੇ ਦੇਖ ਲੈਂਦੇ ਹਾਂ, ਪਰ ਰਾਤਾਂ ਨੂੰ ਰਹਿਣਾ ਸਾਡੇ ਲਈ ਬੜਾ ਔਖਾ ਹੁੰਦਾ। ਆਪਾਂ ਸਾਰੇ ਹੀ ਘਰਾਂ ਪਰਿਵਾਰਾਂ ਦੇ ਵਿੱਚ ਆਪਾਂ ਨੇ ਇੱਕ ਮੌਸਮ ਬੜਾ ਖਰਾਬ ਹੈ। ਸੋ ਇਸ ਕਰਕੇ ਜਿਹੜੇ ਚੋਰੀ ਕਰਨ ਵਾਲੇ ਜਾਂ ਚੋਰ ਹੈ, ਉਹ ਇਹੋ ਜਿਹੇ ਦਿਨਾਂ ਦੇ ਵਿੱਚ ਹੀ ਤਾਕ 'ਚ ਰਹਿੰਦੇ ਆ। ਹੁਣ ਜ਼ਿਆਦਾ ਮੀਂਹ ਪੈਂਦਾ ਸੀ ਔਰ ਰਾਤ ਨੂੰ ਇੱਥੇ ਚੌਂਕੀਦਾਰ ਵੀ ਕੋਈ ਨਹੀਂ ਸੀ, ਇਸ ਕਰਕੇ ਉਹਨਾਂ ਨੇ ਜਿਹੜਾ ਸੀ ਇਹ ਥੋੜ੍ਹਾ ਜਿਹਾ ਆਬਾਦੀ ਤੋਂ ਪਾਸੇ ਹੋਣੇ ਕਰਕੇ ਵੀ ਇਸ ਸਕੂਲ ਦੇ ਵਿੱਚ ਵੜ ਕੇ ਤੇ ਇਹਦੇ ਜਿੰਦੇ ਭੰਨੇ, ਜਿੰਦੇ ਭੰਨ ਕੇ ਸਾਡੀਆਂ LED ਵਗੈਰਾ ਜਿਹੜੀਆਂ ਬੱਚਿਆਂ ਦੇ ਅਸੀਂ ਈ ਕੰਟੈਂਟ ਚਲਾਉਂਦੇ ਸੀ ਬੱਚਿਆਂ ਦੀ ਪੜ੍ਹਾਈ ਦੇ ਵਿੱਚ, ਜਿਹਨਾਂ ਦੀ ਵਰਤੋਂ ਅਸੀਂ ਬਹੁਤ ਵਧੀਆ ਕਰਦੇ ਸੀਗੇ, ਤੇ ਉਹ ਬੱਚਿਆਂ ਤੋਂ ਉਹਨਾਂ ਨੇ ਲੈ ਕੇ ਮਤਲਬ ਖੋਹ ਲਈਆਂ ਜੀ। ਉਹ ਕੁਛ ਸੀਗਾ ਬੱਚਿਆਂ ਦਾ ਸਾਊਂਡ ਸਿਸਟਮ, ਜਿਹਨੂੰ ਅਸੀਂ ਜਿਹੜਾ ਹੈਗਾ ਉਹ ਲੈਬ ਬਣਾਈ ਹੋਈ ਲਿਸਨਿੰਗ ਲੈਬ, ਉਹਦਾ ਸਮਾਨ ਸੀਗਾ, ਉਹ ਲੈ ਗਏ। ਸੋ ਉਹ ਲੈ ਕੇ ਬੜੀ ਉਹਨਾਂ ਨੇ ਨਾ ਬੇਧੜਕੀ ਨਾਲ ਕਹਿ ਲਓ ਬਿਨਾਂ ਕਿਸੇ ਡਰ ਡੁੱਕਰ ਤੋਂ ਸਾਰੇ ਕਮਰਿਆਂ ਦੇ ਜਿੰਦੇ ਭੰਨੇ ਆ। ਤੋ ਮੇਰੀ ਤਾਂ ਬੇਨਤੀ ਇਹ ਹੈ ਵੀ ਜਿੱਥੇ ਸਰਕਾਰ ਸਾਨੂੰ ਹੋਰ ਇਨਫਰਾਸਟ੍ਰਕਚਰ ਤੇ ਹੋਰ ਸਾਰਾ ਕੁਝ ਦੇ ਰਹੀ ਹੈ, ਤੋ ਇਹਦੀ ਸੰਭਾਲ ਲਈ ਸਾਨੂੰ ਜ਼ਰੂਰ ਇੱਕ ਚੌਂਕੀਦਾਰ ਵੀ ਦੇਣ ਤੇ ਅਸੀਂ ਵੀ ਬੇਫਿਕਰ ਹੋ ਸਕੀਏ ਤੇ ਬੱਚਿਆਂ ਦੀਆਂ ਜਿਹੜੀਆਂ ਚੀਜ਼ਾਂ ਉਹਨਾਂ ਦੇ ਹੱਥੋਂ ਨਾ ਖੋਹੀਆਂ ਜਾਣ। ਸੋ ਇਸ ਕਰਕੇ ਸਰਕਾਰ ਨੂੰ ਵੀ ਮੇਰੀ ਬੇਨਤੀ ਹੈ ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਬੱਚਿਆਂ ਦੇ ਜਿਹੜੇ ਹੱਕ ਦੀਆਂ ਚੀਜ਼ਾਂ ਨੇ, ਸੋ ਸਾਨੂੰ ਇਹ ਜ਼ਰੂਰ ਦਵਾਈਆਂ ਜਾਣ ਜੀ।
ਸਰ, ਹੁਣ ਪੇਪਰ ਵੀ ਨੇੜੇ ਆ ਰਹੇ ਆ, ਪੇਪਰ ਵੀ ਪੱਕੇ ਪੇਪਰ ਵੀ ਨੇੜੇ ਆ ਰਹੇ ਆ, ਤੇ ਜਿਹੜੀਆਂ ਤੁਸੀਂ ਪੜ੍ਹਾਈ ਕਰ ਰਹੇ, ਕੀ ਇਹ ਸਮਾਨ ਜਲਦੀ ਭਰਪਾਈ ਹੋ ਜੂ ਇਹਦੀ?
ਸਰ, ਭਰਪਾਈ ਤਾਂ ਦੇਖੋ ਇਹ ਹੈ ਜ਼ਿਆਦਾ ਨਗਰ ਦੇ ਸਿਰ ਤੇ ਹੈ। ਹੁਣ ਨਗਰ ਦੇ ਵਿੱਚ ਵੈਸੇ ਸਾਨੂੰ ਪੂਰਾ ਸਹਿਯੋਗ ਪਹਿਲਾਂ ਮਿਲ ਰਿਹਾ, ਪਰ ਫਿਰ ਵੀ ਇਸ ਤਰ੍ਹਾਂ ਕਰਕੇ ਇੱਕਦਮ ਅਸੀਂ ਕਲੈਕਸ਼ਨ ਕਰਨੀ, ਅਸੀਂ ਹੋਰ ਬੜੇ ਕੰਮ ਕਰਨੇ ਹੁੰਦੇ ਆ ਬੱਚਿਆਂ ਦੇ। ਹੁਣ ਜਿਵੇਂ ਜਿਹੜੇ ਬੱਚਿਆਂ ਕੋਲੇ ਸਰਦੀ ਆ ਗਈ, ਇੱਕ ਸਰਕਾਰ ਵਰਦੀ ਦੇ ਦਿੰਦੀ ਹੈ, ਪਰ ਹੋਰ ਜਿਹੜੀਆਂ ਲੋੜਾਂ ਹੁੰਦੀਆਂ ਉਹ ਅਸੀਂ ਇਹਨਾਂ ਤੋਂ ਪੂਰੀਆਂ ਕਰਾਉਂਦੇ ਆ। ਬੱਚੇ ਅਕਸਰ ਛੋਟੇ ਬੂਟ ਵਗੈਰਾ ਵੀ ਤੋੜ ਲੈਂਦੇ ਆ, ਪਰ ਮੈਨੂੰ ਆਸ ਹੈ ਚਲੋ ਪਿੰਡ ਸਾਡੀ ਮਦਦ ਤੇ ਖੜ੍ਹਾ ਹੈ, ਪਰ ਫਿਰ ਵੀ ਜਿਹੜਾ ਹੈਗਾ ਸਰਕਾਰ ਦਾ ਜਿਹੜਾ ਫਰਜ਼ ਬਣਦਾ ਜਾਂ ਜਿਹੜਾ ਸਾਡਾ ਫਰਜ਼ ਬਣਦਾ, ਸਾਨੂੰ ਕਰਨਾ ਚਾਹੀਦਾ ਹੈ।